ਅੱਜ ਵੀ ਆਪਾਂ ਗੁਰੂ ਅੱਗੇ ਅੰਨ ਜਲ ਜਦੋਂ ਤਿਆਰ ਕਰਦੇ ਆ ਨਾ, ਤੇ ਆਪਾਂ ਸਭ ਤੋਂ ਪਹਿਲਾਂ ਆਪਣੇ ਮੁਖ ਦੇ ਵਿੱਚ ਪਾਉਣ ਤੋਂ ਪਹਿਲਾਂ ਗੁਰੂ ਨੂੰ ਭੋਗ ਲਵਾਉਂਦੇ ਆ। ਤੇ ਕਈ ਕਹਿੰਦੇ ਨੇ ਜੀ ਗੁਰੂ ਛਕਦਾ ਨਹੀਂ ਜਾਂ ਗੁਰੂ ਭੋਗ ਨਹੀਂ ਲਾਉਂਦਾ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਮਹਾਂਪੁਰਸ਼ਾਂ ਨੂੰ ਇਹ ਸਵਾਲ ਕਿਸੇ ਨੇ ਕਰ ਦਿੱਤਾ, ਤੁਸੀਂ ਇਹ ਪਖੰਡ ਕਰਦੇ ਹੋ ਜੀ, ਗੁਰੂ ਸਾਹਿਬ ਕਿਹੜੇ ਦੇਹਧਾਰੀ ਨੇ ਜਿਹੜੇ ਤੁਹਾਡਾ ਪ੍ਰਸ਼ਾਦਾ, ਤੁਹਾਡਾ ਬਣਾਇਆ ਹੋਇਆ ਪ੍ਰਸ਼ਾਦ ਛਕਣਗੇ? ਨੇ ਕਿਹਾ, ਉਹ ਸਿੱਖਾ, ਸਾਡਾ ਗੁਰੂ ਜਾਗਦਾ ਗੁਰਦੇਵ ਹੈ, ਸਤਿਗੁਰੂ ਜਾਗਤਾ ਹੈ ਦੇਉ। ਸਾਡੇ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਨੇ। ਸਤਿਗੁਰੂ ਜੀ ਸਾਡਾ ਬਣਾਇਆ ਹੋਇਆ ਅੰਨ ਜਲ ਸ਼ਰਧਾ ਭਾਵਨਾ ਦੇ ਨਾਲ ਕੀਤਾ ਹੋਇਆ ਭੋਜਨ ਛਕਦੇ ਨੇ। ਮਹਾਂਪੁਰਖਾਂ ਨੂੰ ਕਹਿੰਦਾ ਮੈਨੂੰ ਸਬੂਤ ਚਾਹੀਦਾ ਹੈ। ਸੰਤਾਂ ਨੇ ਕਿਹਾ ਕਿ ਦਿਨ ਮਿੱਥ ਲਓ। ਦਿਨ ਮਿਥਿਆ ਜੀ। ਕਹਿੰਦਾ ਅੰਮ੍ਰਿਤ ਵੇਲੇ ਸਾਡੇ ਕੋਲ ਆ ਜਾਵੀਂ, ਅਸੀਂ ਤੈਨੂੰ ਦੱਸਾਂਗੇ ਕਿ ਗੁਰੂ ਸਾਹਿਬ ਜੀ ਭੋਗ ਲਾਉਂਦੇ ਨੇ। ਸੰਤਾਂ ਦੇ ਕੋਲ ਗਿਆ, ਸੰਤਾਂ ਨੇ ਆਪਣੇ ਕੋਲ ਬਿਠਾ ਕਰਕੇ ਕਹਿੰਦੇ ਤੈਨੂੰ ਸਾਡੇ ਬਚਨ ਮੰਨਣੇ ਪੈਣਗੇ, ਜਿਹੜੀ ਬਾਣੀ ਅਸੀਂ ਪੜ੍ਹ ਰਹੇ ਹਾਂ ਉਹ ਬਾਣੀ ਤੂੰ ਵੀ ਸਾਡੇ ਨਾਲ ਪੜ੍ਹ। ਨਾਲ ਬਾਣੀ ਪੜ੍ਹੀ, ਸ੍ਰੀ ਸੁਖਮਨੀ ਸਾਹਿਬ ਜੀਆਂ ਦਾ ਜਾਪ ਕੀਤਾ। ਜਾਪ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਤਿਆਰ ਕੀਤੀ। ਉਹਨੂੰ ਤਿਆਰ ਕਰਨ ਤੋਂ ਪਹਿਲਾਂ ਨਾ ਸੰਤਾਂ ਨੇ ਆਟਾ ਤੋਲਿਆ, ਉਹਦਾ ਤੋਲ ਕੀਤਾ ਜੀ। ਜਿਤਨਾ ਵਿੱਚ ਪਾਣੀ ਜਲ ਪਵੇਗਾ ਉਹਦਾ ਤੋਲ ਕੀਤਾ, ਖੰਡ ਦਾ ਤੋਲ ਕੀਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਸੁੱਕੀਆਂ ਦਾ ਤੋਲ ਕੀਤਾ। ਨਾਲ ਇਹਨੂੰ ਦੱਸਿਆ ਕਿ ਹਾਂ ਇਹ ਇਤਨਾ ਭਾਰ ਹੋਇਆ, ਇਹਨੂੰ ਲਿਖ ਲੈ। ਸਮਾਂ ਆਇਆ, ਗੁਰੂ ਸਾਹਿਬ ਜੀਆਂ ਦੇ ਚਰਨਾਂ ਅੰਦਰ ਅਰਦਾਸ ਕੀਤੀ ਤੇ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕਰਕੇ ਗੁਰੂ ਦੀ ਹਜ਼ੂਰੀ ਅੰਦਰ ਆਈ ਨਾ, ਸੰਤਾਂ ਨੇ ਉਸ ਨੂੰ ਫੇਰ ਤੁਲਵਾਇਆ। ਕਹਿੰਦੇ ਇਹਦਾ ਫੇਰ ਤੋਲ ਕੀਤਾ ਜਾਵੇ, ਅਸੀਂ ਅੱਜ ਇਸ ਸਿੱਖ ਦਾ ਕੋਈ ਸ਼ੰਕਾ ਰਹਿਣ ਨਹੀਂ ਦਿਆਂਗੇ, ਕਿਉਂਕਿ ਉਹਨਾਂ ਅੰਦਰ, ਉਹਨਾਂ ਦੇ ਹਿਰਦੇ ਅੰਦਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹਾਜ਼ਰ ਨਾਜ਼ਰ ਵਸ ਰਹੇ ਨੇ। ਤੇ ਜਿਹਨੂੰ ਪਤਾ ਹੈ ਮੇਰਾ ਗੁਰੂ ਮੇਰੀ ਅਰਦਾਸ ਨੂੰ ਕਬੂਲੇਗਾ, ਮੇਰਾ ਗੁਰੂ ਮੇਰੀ ਪਰਖ ਦੇ ਵਿੱਚੋਂ ਮੈਨੂੰ ਪਾਰ ਕਰੇਗਾ, ਉਹ ਫਿਰ ਡੋਲਦੇ ਨਹੀਂ। ਡੋਲਦੇ ਉਹ ਨੇ ਜਿਹੜੇ ਪੂਰੇ ਦੇ ਨਾਲ ਜੁੜੇ ਨਹੀਂ।
ਦੇਗ ਦਾ ਭਾਰ ਤੋਲਿਆ, ਭਾਰ ਤੋਲ ਕਰਕੇ ਮਹਾਂਪੁਰਸ਼ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਜੀ ਇਹ ਕਥਾ ਸੁਣਾਇਆ ਕਰਦੇ ਸਨ। ਕਹਿੰਦੇ ਫਿਰ ਸਤਿਗੁਰੂ ਜੀਆਂ ਦੇ ਦਰਬਾਰ ਦੇ ਅੰਦਰ ਇੱਕ ਲੱਕੜ ਦੀ ਬਾਰੀ ਲੈ ਕੇ ਆਂਦੀ, ਦੇਗ ਤਿਆਰ ਕਰਕੇ ਉਸ ਲੱਕੜ ਦੀ ਬਾਰੀ ਅੰਦਰ ਰੱਖ ਕਰਕੇ ਜਿੰਦਰਾ ਲਾਇਆ ਸੰਤਾਂ ਨੇ। ਗੁਰੂ ਚਰਨਾਂ ਅੰਦਰ ਖਲੋ ਕਰਕੇ ਆਪ ਅਰਦਾਸ ਕੀਤੀ ਤੇ ਅਰਦਾਸ ਦੇ ਵਿੱਚ ਇਹ ਕਿਹਾ, ਭੋਗ ਲਾਵੋ, ਤੇ ਨਾਲੇ ਕਿਹਾ ਇਸ ਸਿੱਖ ਦਾ ਸ਼ੰਕਾ ਜਿਹੜਾ ਇਹਨੂੰ ਦੂਰ ਕਰ ਦਿਓ। ਇਹ ਕੋਈ ਬਹੁਤੀ ਪੁਰਾਣੀ ਵੀ ਗੱਲ ਨਹੀਂ। ਸਾਧ ਸੰਗਤ ਜੀ, ਮਹਾਰਾਜ ਜੀਆਂ ਨੇ ਹੁਕਮਨਾਮਾ ਸਾਹਿਬ ਬਖਸ਼ਿਆ। ਜਿਵੇਂ ਅਰਦਾਸ ਤੋਂ ਬਾਅਦ ਆਪਾਂ ਸਤਿਗੁਰੂ ਜੀਆਂ ਦਾ ਹੁਕਮਨਾਮਾ ਸਾਹਿਬ ਲੈਨੇ, ਸਤਿਗੁਰੂ ਜੀਆਂ ਦਾ ਉਪਦੇਸ਼ ਆਉਂਦਾ ਹੈ। ਹੁਕਮਨਾਮਾ ਸਾਹਿਬ ਆਇਆ। ਹੁਕਮਨਾਮਾ ਸਾਹਿਬ ਆਉਣ ਤੋਂ ਉਪਰੰਤ ਸਤਿਨਾਮ ਵਾਹਿਗੁਰੂ ਦਾ ਜਾਪ ਸੰਤਾਂ ਨੇ ਅੱਧਾ ਘੰਟਾ ਕਰਵਾਇਆ। ਗੁਰੂ ਦਰਬਾਰ ਅੰਦਰ ਸੱਜ ਕਰਕੇ ਕਹਿੰਦੇ, ਲਿਆਓ ਕੰਡਾ ਆਪਣਾ। ਮਹਾਰਾਜ ਜੀਆਂ ਨੇ ਭੋਗ ਲਗਾ ਦਿੱਤਾ ਹੈ। ਜਦੋਂ ਕੰਡਾ ਲੈ ਕੇ ਆਂਦਾ ਜੀ, ਉਸ ਦੇ ਵਿੱਚੋਂ ਦੋ ਸੌ ਗ੍ਰਾਮ ਦੇਗ ਜਿਹੜੀ ਹੈ ਤੋਲ ਦੇ ਵਿੱਚੋਂ ਉਹ ਘਟ ਗਈ। ਉਹ ਮਹਾਰਾਜ ਜੀਆਂ ਨੇ ਦੇਗ ਛਕੀ, ਭੋਗ ਲਾਇਆ। ਗੁਰੂ ਕੇ ਸਿੱਖ ਦੀ ਭਾਵਨਾ ਹੋਵੇ, ਗੁਰੂ ਸਾਹਿਬ ਕਿਰਪਾ ਕਰਦੇ ਨੇ, ਭੋਗ ਲਾਉਂਦੇ ਨੇ। ਗੁਰੂ ਸਾਹਿਬ ਦੇ ਅੱਗੇ ਭਾਵਨਾ ਨਾਲ ਅਰਦਾਸ ਹੋਵੇ, ਗੁਰੂ ਅਰਦਾਸ ਨੂੰ ਕਬੂਲਦਾ ਹੈ। ਮਾਈ ਤਾਬੋ ਨੇ ਦੋਵੇਂ ਹੱਥ ਜੋੜੇ ਨੇ, ਪ੍ਰੇਮ ਦੇ ਨਾਲ ਭਿੱਜੀ ਹੈ। ਜਦੋਂ ਆਪਣਾ ਦੋਵੇਂ ਹੱਥਾਂ ਦੇ ਨਾਲ ਪਕਾਏ ਹੋਏ ਪ੍ਰਸ਼ਾਦੇ ਅੱਗੇ ਕੀਤੇ ਨਾ ਸਤਿਗੁਰੂ ਜੀਆਂ ਦੇ, ਸਤਿਗੁਰੂ ਜੀਆਂ ਨੇ ਉਹ ਰੁੱਖਾ ਮਿੱਸਾ ਪ੍ਰਸ਼ਾਦਾ ਪਕੜ ਕਰਕੇ ਆਪਣੇ ਮੁਖ ਦੇ ਵਿੱਚ ਪਾਇਆ।